ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਿਸਾਖੀ ਦਿਹਾੜੇ ਦੀਆਂ ਹਨਾ ਲੱਖ ਲੱਖ ਮੁਬਾਰਕਾਂ ਜੀ, ਤੇ ਖਾਲਸਾ ਪੰਥ ਸਾਜਨਾ ਦਿਵਸ ਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਹੈ ਜੀ ਇੱਕ ਵਿਸਾਖ, ਸੰਗਰਾਂਦ ਦਾ ਦਿਹਾੜਾ। ਤੇ ਇੱਥੇ ਟਾਈਮ ਹੋ ਗਿਆ ਸੀਗਾ ਜੀ ਸਵਾ ਕੁ ਛੇ ਦਾ। ਤੇ ਆਪਾਂ ਕੇਰਾ ਪਸ਼ੂਆਂ ਵਾਲਾ ਕੰਮ ਵੀ ਧਾ ਨੀਰੇ ਚਾਰੇ ਦਾ ਤੇ ਧਾਰਾਂ ਵਗੈਰਾ ਤਿੰਨਾਂ ਵਾ ਵੀ ਗਾਈਆਂ ਦੀਆਂ ਤੇ ਮੈਂਸ ਦੀ ਆਪਾਂ ਕੱਢ ਲਈ ਸੀਗੀ। ਤੇ ਐਦੂ ਵੀ ਮਧਾਣੀ ਤਾਂ ਜੀ ਮੈਂ ਸਵੇਰੇ ਜਦੋਂ ਚਾਹ ਕਰਦੀ ਉੱਠਦੀ ਹਾਂ ਉਦੋਂ ਹੀ ਲਾ ਦਿੰਦੀ ਹੁੰਦੀ ਹਾਂ। ਤੇ ਫਿਰ ਮੈਂ ਘਿਓ ਦੁੱਧ ਬਾਅਦ ਸਾਂਭ ਕੇ ਤੇ ਫਿਰ ਬਾਅਦ 'ਚ ਕੱਢਿਆ ਸੀਗਾ। ਤੇ ਇੱਥੇ ਆਪਾਂ ਕੱਢ ਰਹੇ ਸੀਗੇ ਘਿਓ। ਹੁਣ ਤਾਂ ਜੀ ਅੱਧਾ ਕੁ ਪਾਣੀ ਫਰਿੱਜ ਵਾਲਾ ਪਾਉਣਾ ਪੈਂਦਾ ਤੇ ਅੱਧਾ ਕੁ ਤੌੜੇ ਵਾਲਾ ਪਾਣੀ ਪੈਂਦਾ ਪਾਉਣਾ ਪੈਂਦਾ, ਫਿਰ ਘਿਓ ਆਉਂਦਾ ਗਾ। ਤੇ ਕਿਉਂਕਿ ਗਰਮੀ ਹੋ ਗਈ ਜੀ ਹੁਣ, ਗਰਮੈਸ਼ ਹੁੰਦੀ ਹੈ ਹੈ ਨਾ, ਤੁਹਾਨੂੰ ਪਤਾ ਹੀ ਹੈ। ਅਤੇ ਜੇ ਆਪਾਂ ਇਕੱਲਾ ਟੂਟੀ ਵਾਲਾ ਪਾਣੀ ਪਾ ਦਿੰਦੇ ਹਾਂ, ਫਿਰ ਉਹ ਨਾ ਘਿਓ ਵੀ ਵੀ ਘੋਲਗਾ ਜਿਹਾ ਹੋ ਜਾਂਦਾ। ਅਤੇ ਤਾਂ ਕਰਕੇ ਫਿਰ ਮੈਂ ਕੁਛ ਫਰਿੱਜ ਵਾਲਾ ਪਾ ਦਿੰਦੀ ਹਾਂ ਅਤੇ ਕੁਛ ਪਾ ਦਿੰਦੀ ਹਾਂ ਮੈਂ ਤੌੜੇ ਵਾਲਾ ਪਾਣੀ। ਅਤੇ ਇੱਥੇ ਜੀ ਮੈਂ ਵੀਡੀਓ ਦੀ ਆਵਾਜ਼ ਮੈਂ ਤਾਂ ਲਾਈ ਸੀਗੀ ਕਿਉਂਕਿ ਵੀ ਉਹ ਉਹ ਨਾ ਵੀ ਖੜਕਾ ਦੜਕਾ ਜਿਹਾ ਬਾਹਲਾ ਹੋ ਰਿਹਾ ਸੀਗਾ ਜਦੋਂ ਮੈਂ ਵੀਡੀਓ ਬਣਾਈ ਸੀਗੀ ਇਹ, ਅਤੇ ਬਾਈ ਆਉਂਦੇ ਸੀਗੇ ਇੱਧਰ ਕੋਲੇ, ਅਤੇ ਮੈਂ ਕਿਹਾ ਸਮਝ ਨਹੀਂ ਆਉਣੀ, ਤਾਂ ਕਰਕੇ ਫਿਰ ਮੈਂ ਵਾਇਸ ਵੋਇਸ ਓਵਰ ਕਰ ਰਹੀ ਹਾਂ। ਅਤੇ ਲਓ ਜੀ, ਆਪਾਂ ਇੱਥੇ ਬਸ ਕੱਢਤਾ ਸੀ ਘਿਓ। ਘਿਓ ਕੱਢ ਕੇ ਆਪਾਂ ਤੇ ਆ ਗਏ ਸੀਗੇ ਆਪਣੇ ਪਸ਼ੂਆਂ ਵਾਲੇ ਕੰਮ 'ਤੇ ਇੱਧਰ। ਅਤੇ ਝੋਟੀ ਆਪਣੀ ਖੜ੍ਹੀ ਹੈ ਜੀ, ਬਸ ਜਿੰਨਾ ਚਿਰ ਇਹਨੂੰ ਲੇਟੀ ਨਹੀਂ ਪਾਉਂਦੇ ਉਨਾ ਚਿਰ ਨੀਰਾ ਨਹੀਂ ਖਾਂਦੀ। ਸਾਰੇ ਪਸ਼ੂ ਖਾ ਰਹੇ ਆ, ਇਹ ਨਹੀਂ ਖਾਂਦੀ ਇਕੱਲੀ। ਅਤੇ ਬਸ ਜਦੋਂ ਇਹਨੂੰ ਲੇਟੀ ਚੂਰਾ ਪਾ ਤਾ, ਦਾਣਾ ਇਹਦਾ ਫੀਡ, ਉਦੋਂ ਨੀਰਾ ਖਾਊਗੀ, ਖਾ ਕੇ ਬਾਅਦ 'ਚ ਉਹਨੂੰ। ਅਤੇ ਇੱਧਰ ਖੜ੍ਹੀ ਹੈ ਜੀ ਆਪਣੀ ਲਾਡੋ। ਅਤੇ ਬੌਕਰ ਲਗਭਗ ਮੈਂ ਘਰੇ ਤਾਂ ਸਾਰੇ ਮਾਰ ਹੀ ਦਿੱਤੀ ਸੀ, ਬਸ ਪਸ਼ੂਆਂ ਥੱਲੇ ਥੋੜ੍ਹੀ ਜਿਹੀ ਤੂੜੀ ਤੰਦ ਜਿਹਾ ਰਹਿੰਦਾ ਸੀਗਾ ਇਕੱਠਾ ਕਰਨ ਵਾਲਾ। ਅਤੇ ਬਾਕੀ ਜੀ ਮੰਮੀ ਆਪਣੇ ਠੀਕ, ਪਹਿਲਾਂ ਤਾਂ ਜਿੱਦਾਂ ਦੋ ਤਿੰਨ ਦਿਨ ਪਹਿਲਾਂ ਉਦੋਂ ਤਾਂ ਕਹਿੰਦੇ ਸੀ, ਕਹਿੰਦੇ ਠੀਕ ਆ, ਮੇਰਾ ਦਰਦ ਘੱਟ ਗਿਆ। ਅਤੇ ਕੱਲ੍ਹ ਦਾ ਫੇਰ ਕਹਿੰਦੀ ਦਰਦ ਜਿਹਾ ਜ਼ਿਆਦਾ ਹੋਈ ਜਾਂਦਾ, ਕਹਿੰਦੀ ਫਰਕ ਨਹੀਂ, ਕਹਿੰਦੀ ਗੋਲੀਆਂ ਲੈ ਲੈਂਦੀ ਹਾਂ ਤਾਂ ਠੀਕ ਹੋ ਜਾਂਦੀ ਹਾਂ। ਅਤੇ ਤਾਂ ਕਰਕੇ ਫਿਰ ਜੀ ਮੰਮੀ ਪਏ ਸੀਗੇ। ਅਤੇ ਮੰਮੀ ਨੇ ਨਾ ਤਾਂ ਆਪਣੇ ਵੀ ਰੈਸਟ 'ਤੇ ਹੈ ਮੰਮੀ, ਨਾ ਬੈਠਣਾ ਉਹਨਾਂ ਨੇ, ਨਾ ਵੀ ਐਂ ਵੀ ਮੰਜੇ 'ਤੇ ਵੀ ਨਹੀਂ ਬੈਠਣਾ ਐਂ ਸਿੱਧਾ, ਅਤੇ ਬਸ ਵੀ ਬੈੱਡ ਰੈਸਟ 'ਤੇ ਹੈ ਮੰਮੀ ਆਪਣੇ। ਅਤੇ ਬਸ ਆਪਾਂ ਬਸ ਆਹ ਪਸ਼ੂਆਂ ਦੀ ਤੂੜੀ ਤੰਦ ਜਿਹਾ ਇਕੱਠਾ ਕਰ ਦਾਂਗੇ ਜੀ। ਇਹ ਇਕੱਠਾ ਕਰਨ ਤੋਂ ਬਾਅਦ ਫਿਰ ਆਪਾਂ ਬਾਹਰ ਲਾ ਕੇ ਆਵਾਂਗੇ ਬੋਕਰ। ਅਤੇ ਬੋਕਰ ਖਾਸੀ ਹੋ ਜਾਂਦੀ ਹੈ ਜੀ ਆਪਣਾ, ਤੁਹਾਨੂੰ ਪਤਾ ਹੀ ਹੈ ਖੁੱਲ੍ਹਾ ਡੁੱਲਾ ਘਰ ਹੈ। ਫਿਰ ਆਪਾਂ ਕਦੇ ਐਂ ਜੇ ਨਹੀਂ ਕਰਿਆ ਹੈ ਨਾ ਵੀ ਵੀ ਅੱਜ ਨਹੀਂ ਲਾਉਂਦੇ ਬੋਕਰ ਜਾਂ ਬਾਹਰ ਛੱਡ ਦਿੰਦੇ ਅੱਜ ਵੀ ਨਹੀਂ ਲੱਗਦੀ ਇੰਨੀ। ਬਸ ਜੀ ਆਦਤ ਜਿਹੀ ਬਣੀ ਹੋਈ ਆ, ਬਸ ਵੀ ਐਂ ਹੋ ਜਾਂਦਾ ਵੀ ਜਿਹੜਾ ਕੰਮ ਕਰਨਾ ਉਹ ਡੇਲੀ ਹੀ ਕਰਨਾ ਗਾ, ਵੀ ਛੱਡਣਾ ਨਹੀਂ ਭਲਾਂ ਦੀ ਇਕੱਲਿਆਂ ਕੰਮ ਹੋ ਜੇ, ਇਕੱਲੇ 'ਤੇ ਬੰਦੇ 'ਤੇ ਆ ਜੇ ਕੰਮ, ਪਰ ਫਿਰ ਵੀ ਕਰਨਾ ਹੀ ਕਰਨਾ।
ਐਂ ਥੋੜ੍ਹਾ ਟਾਈਮ ਭਲਾਂ ਦੀ ਜ਼ਿਆਦਾ ਲੱਗ ਜੇ, ਪਰ ਕੰਮ ਸਾਰਾ ਕੰਪਲੀਟ ਕਰਨਾ ਹੀ ਕਰਨਾ। ਅਤੇ ਬਸ ਇਹ ਤੋਂ ਬਾਅਦ ਪੱਤੇ ਜੇ ਇਕੱਠੇ ਕਰਨ ਲੱਗ ਗਈ ਸੀ ਮੈਂ ਬਾਹਰੋਂ। ਅਤੇ ਤੁਹਾਨੂੰ ਪਤਾ ਹੀ ਹੈ ਜੀ ਹੁਣ ਹਵਾ ਹਨੇਰੀ ਹਵਾ ਮੀਂਹ ਕਣੀ ਸੌ ਕੁਛ ਆਉਂਦਾ। ਅਤੇ ਊਂ ਮੀਂਹ ਜੇ ਨਾਲ ਥੋੜ੍ਹਾ ਜਿਹਾ ਰੇਤਾ ਜਿਹਾ ਤਾਂ ਜੰਮ ਗਿਆ ਸੀਗਾ ਜੀ ਕੱਲ੍ਹ, ਕੱਲ੍ਹ ਤਾਂ ਵਾਹਵਾ ਜੰਮ ਗਿਆ ਸੀ, ਅੱਜ ਤਾਂ ਹਜੇ ਫੇਰ ਵੀ ਰੇਤਾ ਜਿਹਾ ਉੱਡਦਾ ਮਾੜਾ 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 ਮਾੜਾ, ਅਤੇ ਪਰ ਐਂ ਆ ਵੀ ਬੋਕਰ ਵਧੀਆ ਵੱਜ ਜਾਂਦੀ ਆ ਹੁਣ। ਅੱਗੇ ਬਾਹਲੀ ਗਰਦ ਉੱਠਦੀ, ਸਾਰੇ ਭਰ ਜਾਂਦੇ ਸੀਗੇ। ਅਤੇ ਲਓ ਜੀ ਬਸ ਬਾਹਰ ਲੱਗ ਗਏ ਸੀਗੇ ਆਪਾਂ ਬੋਕਰ ਫੇਰਨ। ਅਤੇ ਬਸ ਐਂ ਚੱਲੀ ਜਾਂਦਾ ਜੀ ਕੰਮ, ਐਂ ਵੀ ਚਲੋ ਇਕੱਲੀ ਦੇ ਕੰਮ ਆ ਗਿਆ ਕੁਛ ਤਾਂ, ਬਾਕੀ ਊਂ ਜਸ਼ਨ ਦੇ ਡੈਡੀ ਬਹੁਤ ਸਾਰਾ ਲਵਾ ਦਿੰਦੇ ਆ, ਜਿਵੇਂ ਤੜਕੇ ਨੀਰਾ ਚਾਰਾ ਵੀ ਨਾਲ ਪਵਾਉਂਦੇ, ਉੱਠ ਖੜ੍ਹਦੇ ਆ। ਅਤੇ ਧਾਰਾਂ ਵਗੈਰਾ ਤਾਂ ਮੈਂ ਹੀ ਕੱਢਦੀ ਹਾਂ ਜੀ, ਤੁਸੀਂ ਦੇਖਿਆ ਹੀ ਕੱਲ੍ਹ ਵਾਲੀ ਵੀਡੀਓ 'ਚ ਧਾਰਾਂ ਇਹਨਾਂ ਨੂੰ ਨਹੀਂ ਆਉਂਦੀਆਂ, ਉਹ ਆਖ ਦਿੰਦੇ ਆ ਮੈਂ ਸਿੱਖੂੰਗਾ ਹੌਲੀ ਹੌਲੀ। ਅਤੇ ਬਸ ਇਹ ਤੋਂ ਬਾਅਦ ਬੋਕਰ ਵਾਰ ਵਾਲਾ ਬਾਰੀ ਵਾਲਾ ਕੰਮ ਨਿਮੇੜ ਕੇ ਅਤੇ ਫਿਰ ਆਪਾਂ ਲੱਗ ਗਏ ਸੀਗੇ ਗੋਹਾ ਸਿੱਟਣ। ਅਤੇ ਗੋਹੇ ਦੇ ਬੱਠਲ ਜੀ ਜਸ਼ਨ ਦੇ ਡੈਡੀ ਨੇ ਭਰਤੇ ਸੀ, ਮੈਨੂੰ ਚੁਕਾ ਦਿੰਦੇ ਆ ਫਿਰ ਇਹ ਭਰ ਭਰ ਕੇ, ਵੀ ਫੌੜੇ ਜਿਹੇ ਨਾਲ ਭਰ ਦਿੰਦੇ ਹੁੰਦੇ ਕਈ ਵੀ ਹੈਗੀ ਆ ਸਾਡੇ ਫੌੜਾ ਜਿਹਾ ਜਿਹੜਾ ਉਹਦੇ ਨਾਲ। ਅਤੇ ਦੇਖੋ ਜੀ ਸ਼ੇਰੂ ਅਤੇ ਜਿੰਮੀ ਪਏ ਆ ਮੌਜਾਂ ਨਾਲ, ਇਹ ਪੂਰੀ ਵੇਟ ਕਰ ਰਹੇ ਆ। ਅੱਗੇ ਤਾਂ ਡੈਡੀ ਸਾਡੇ ਡੈਡੀ ਜਾਂਦੇ ਖੇਤ ਇਸ ਵੇਲੇ ਗੇੜਾ ਮਾਰਨ ਅਤੇ ਉਹਨਾਂ ਦੇ ਨਾਲ ਜਾਂਦੇ, ਹੁਣ ਇਹ ਜਸ਼ਨ ਦੇ ਡੈਡੀ ਦੀ ਵੇਟ ਕਰਦੇ। ਹੁਣ ਜਸ਼ਨ ਦੇ ਡੈਡੀ ਮੈਨੂੰ ਕੂੜਾ ਕਾੜਾ ਚੁਕਾ ਕੇ ਫੇਰ ਜਾਣਗੇ ਖੇਤ ਗੇੜਾ ਲਾਉਣ, ਅਤੇ ਫਿਰ ਇਹਨਾਂ ਦੇ ਨਾਲ ਜਾਣਗੇ। ਅਤੇ ਇਹਨਾਂ ਨੇ ਖੇਤ ਗੇੜਾ ਲਾਉਣਾ ਹੀ ਲਾਉਣਾ ਜੀ, ਉਹਨਾਂ ਚਿਰ ਮਗਰ ਮਗਰ ਹੀ ਫਿਰਦੇ ਰਹਿੰਦੇ ਆ ਵੀ ਪਤਾ ਨਹੀਂ ਕਦੋਂ ਕੁ ਖੇਤ ਜਾਣਗੇ। ਇਹਨਾਂ ਨੂੰ ਆਦਤ ਬਣੀ ਹੋਈ ਹੈ ਜੀ, ਜਿਉਂ ਆਪਣੇ ਕੋਲੇ ਵੀ ਇਹ ਦੋ ਤਿੰਨ ਤਿੰਨ ਸਾਲ ਹੋ ਗਏ ਇਹਨਾਂ ਨੂੰ, ਅਤੇ ਪਰ ਇਹਨਾਂ ਨੇ ਖੇਤ ਜਾਣਾ ਹੀ ਜਾਣਾ ਡੈਡੀ ਦੇ ਨਾਲ। ਅਤੇ ਹੁਣ ਤੁਹਾਨੂੰ ਪਤਾ ਹੀ ਹੈ ਜੀ ਡੈਡੀ ਅਤੇ ਜਸ਼ਨ ਗਏ ਆ ਵਿਸਾਖੀ 'ਤੇ। ਅਤੇ ਬਸ ਜੀ ਇਹ ਤੋਂ ਬਾਅਦ ਆਪਾਂ ਕੱਪੜੇ ਝੱਲਣ ਲੱਗ ਗਏ ਸੀ। ਕੱਪੜੇ ਤਾਂ ਜੀ ਮੈਂ ਬੋਕਰ ਜਦੋਂ ਵੀ ਬੋਕਰ ਫੇਰਨ ਲੱਗੀ ਹਾਂ ਉਦੋਂ ਹੀ ਪਾਤੇ ਸੀਗੇ, ਅਤੇ ਮੈਂ ਕਿਹਾ ਚੱਲ ਮੇਰੇ ਬੋਕਰ ਲਾਉਂਦੇ ਲਾਉਂਦੇ ਗੋਹਾ ਕੂੜਾ ਕਰਦੇ ਕਰਦੇ ਧੋਤੇ ਜਾਣਗੇ। ਅਤੇ ਫਿਰ ਆਪਾਂ ਲੱਗ ਗਏ ਸੀਗੇ ਜੀ ਕੱਪੜੇ ਝੱਲਣ। ਮੈਂ ਕਿਹਾ ਕੱਪੜਿਆਂ ਵਾਲਾ ਕੰਮ ਵੀ ਨਿਬੇੜ ਹੀ ਦੇਵਾਂ। ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਦਾ ਮੌਸਮ ਹੈ ਨਾ, ਹਨੇਰੀ ਦਾ ਨਹੀਂ ਪਤਾ ਹੁੰਦਾ, ਹਨੇਰੀ ਬੁੱਲੇ ਦਾ ਵੀ ਕਦੋਂ ਆ ਜੇ ਕਦੋਂ ਨਹੀਂ। ਫਿਰ ਆਪ ਨੂੰ ਐਂ ਹੋ ਜਾਂਦਾ ਵੀ ਟਾਈਮ ਨਾਲ ਵਧੀਆ ਧੋ ਦਈਏ ਤਾਂ ਫਿਰ ਟਾਈਮ ਨਾਲ ਸੁੱਕ ਜਾਣਗੇ, ਲਾਏ ਜਾਂਦੇ ਆ ਟਾਈਮ ਨਾਲ ਹੈ ਨਾ। ਅਤੇ ਮੁੜ ਕੇ ਜਦੋਂ ਹਨੇਰੀ ਵਗੈਰਾ ਆਉਣ ਲੱਗ ਜੇ ਫਿਰ ਗਿੱਲੇ ਗੁੱਲੇ ਪਏ ਹੋਣ ਤਾਂ ਰੇਤਾ ਵਗੈਰਾ ਉੱਤੇ ਹੀ ਲੱਗ ਜਾਂਦਾ ਲੀੜਿਆਂ 'ਤੇ, ਫਿਰ ਆਪ ਨੂੰ ਵੀ ਅਲਖ ਜਿਹੀ ਆਉਂਦੀ ਆ, ਐਂ ਪੈਂਦੇ ਨਹੀਂ ਗਿੱਲੇ ਰੇਤੇ ਜਿਹੇ ਵਾਲੇ। ਅਤੇ ਤੁਸੀਂ ਸ਼ੇਰੂ ਅਤੇ ਜਿੰਮੀ ਦੇਖੋ, ਅੱਜ ਜਸ਼ਨ ਦੇ ਡੈਡੀ ਖੜ੍ਹੇ ਆ ਹੁਣ, ਅਤੇ ਇਹਨਾਂ ਨੇ ਹੈਗਾ ਜਾਣਾ। ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਮਾੜੀ ਜਿਹੀ ਮੇਰੀ ਵੀਡੀਓ ਬਣਾ ਜਾਓ, ਮੈਂ ਕਿਹਾ ਫੇਰ ਜਾ ਵੜਿਓ, ਕਿਉਂਕਿ ਇੱਥੇ ਬਾਹਰ ਉੱਚਾ ਨੀਵਾਂ ਥਾਂ, ਮੈਂ ਕਿਹਾ ਚੱਲ ਆਪਣਾ ਸਟੈਂਡ ਨਹੀਂ ਲੱਗਣਾ। ਅਤੇ ਅੱਜ ਮੈਂ ਸੋਚਿਆ ਜੀ, ਮੈਂ ਕਿਹਾ ਚੱਲ ਵੀ ਅੱਗੇ ਤਾਂ ਆਪਾਂ ਸ਼ਾਮ ਦੇ ਕੰਮ ਤਾਂ ਤੁਹਾਨੂੰ ਰੋਜ਼ ਹੀ ਦਿਖਾ ਦਿੰਦੇ ਹਾਂ, ਰੋਜ਼ ਵਾਂਗੂ ਹੀ ਹੈ ਨਾ। ਅਤੇ ਮੈਂ ਕਿਹਾ ਚੱਲ ਅੱਜ ਆਪਾਂ ਤੁਹਾਡੇ ਨਾਲ ਸਵੇਰ ਦੇ ਕੰਮ ਧੰਦੇ ਜਿੰਨੇ ਕੁ ਹੋ ਸਕੇ ਉਨੇ ਕੁ ਆਪਾਂ ਸ਼ੇਅਰ ਕਰਦੇ ਹਾਂ। ਅਤੇ ਲਓ ਜੀ ਕੇਰਾਂ ਪਾਣੀ ਸਾਫ਼ ਪਾਣੀ ਪਾਉਂਦੇ ਆਪਾਂ, ਕੇਰਾਂ ਕੇਰਾਂ ਘਚੱਲ ਤੇ ਹੁਣ ਇੱਕ ਵਾਰੀ ਦੁਬਾਰੇ ਸਾਫ਼ ਪਾਣੀ ਨਾਲ ਘਚੱਲਾਂਗੇ, ਫਿਰ ਚੰਗੀ ਤਰ੍ਹਾਂ ਸਰਫ ਨਿਕਲ ਜੂਗੀ ਸਾਰੀ। ਅਤੇ ਵਧੀਆ ਲੱਗਦੇ ਜੀ ਸਾਫ਼ ਪਾਣੀ ਨਾਲ ਜੇ ਆਪਾਂ ਵਧੀਆ ਸ ਵੀ ਘਚੱਲ ਦਈਏ ਹੈ ਨਾ ਦੋ ਦੋ ਵਾਰੀ ਵਧੀਆ, ਅਤੇ ਵੀ ਕੱਪੜੇ ਵਧੀਆ ਲ ਹੋ ਜਾਂਦੇ ਆ। ਵੀ ਜੇ ਸਰਫ ਜਿਹੀ ਵਿੱਚ ਰਹਿ ਜੇ ਨਾ ਅਤੇ ਫਿਰ ਕੱਪੜੇ ਆਕੜ ਜਿਹੇ ਜਾਂਦੇ ਆ, ਸੂਤੀ ਕੱਪੜੇ ਤੁਹਾਨੂੰ ਪਤਾ ਹੀ ਹੈ ਚੰਗੀ ਤਰ੍ਹਾਂ ਸਰਫ ਨਾਲ ਨਿਕਲੇ ਨਾ ਅਤੇ ਹੋਰ ਹੀ ਖੜ੍ਹਵੇਂ ਜਿਹੇ ਰਹਿ ਜਾਂਦੇ ਆ, ਅਤੇ ਫਿਰ ਆਪ ਨੂੰ ਅਲਖਤ ਜਿਹੀ ਆਈ ਆਈ ਜਾਂਦੀ ਐਂ ਲੱਗਦਾ ਵੀ ਵਧੀਆ ਵੀ ਹੈ ਨਾ ਮਸਲ ਮਸਲ ਕੇ ਐਂ ਪੂਰੀ ਵਧੀਆ ਸਰਫ ਕੱਢੀ ਹੋਵੇ ਤਾਂ ਵਧੀਆ ਸੋਹਣੇ ਹੋ ਜਾਂਦੇ ਕੱਪੜੇ ਵੀ, ਰੰਗ ਵੀ ਰੰਗ ਜਿਹਾ ਨਿਕਲ ਆਉਂਦਾ ਕੱਪੜਿਆਂ ਦਾ ਵਧੀਆ।
ਤੇ ਲਓ ਜੀ, ਸ਼ੇਰੂ ਦੇਖੋ ਤੁਸੀਂ ਪੂਰੀ ਵੇਟ 'ਚ ਹੈ ਤੇ ਜਿੰਮੀ ਦਾ ਜਸ਼ਨ ਦੇ ਡੈਡੀ ਦੇ ਮਗਰ ਮਗਰ ਹੀ ਫਿਰਦਾ ਹੈ ਵੀ ਪਤਾ ਨਹੀਂ ਕਦੋਂ ਜਾਊਗਾ, ਕਦੋਂ ਜਾਊਗਾ, ਵੇਟ ਕਰੀ ਜਾਂਦਾ ਪੂਰੀ। ਤੇ ਬਸ ਇਹ ਤੋਂ ਬਾਅਦ ਜਸ਼ਨ ਦੇ ਡੈਡੀ ਖੇਤ ਹੀ ਜਾਣਾ ਸੀ। ਜਸ਼ਨ ਦੇ ਡੈਡੀ ਆਹ ਦੇਖੋ ਬੈਠਾ ਹੈ ਵੀ ਵੀ ਕਦੋਂ ਜਾਏਂਗਾ ਤੂੰ। ਤੇ ਬ ਇਹ ਤਾਂ ਜੀ ਉਹ ਹੁੰਦਾ ਵਿਚਾਰੇ ਮੋਹ ਕਰਦੇ ਆ ਹਨਾ, ਇਹਨਾਂ ਨੂੰ ਕੋਈ ਆਪਣੀ ਆਦੇ ਹੁੰਦੇ ਆ ਵੀ ਕੋਈ ਆਏ ਨਹੀਂ ਗੱਡੀ ਵੱਡੀਆਂ ਗੱਡੀਆਂ ਕੋਠੀਆਂ ਕਾਰਾਂ ਤੇ ਕੋਈ ਮਤਲਬ ਨਹੀਂ ਹੁੰਦਾ ਵਿਚਾਰਿਆਂ ਨੂੰ। ਇਹਨਾਂ ਨੂੰ ਆਏਂ ਹੁੰਦਾ ਵੀ ਬਸ ਇਹਨਾਂ ਦੇ ਦੋ ਟਾਈਮ ਦੀ ਰੋਟੀ ਬਣੇ ਤਾਂ ਜੇ ਬਣੂਗੀ ਤਾਂ ਸਾਨੂੰ ਵੀ ਪਾਉਣਗੇ ਹਨਾ। ਤੇ ਵਿਚਾਰੇ ਐਵੇਂ ਆਖ ਕੇ ਵਧੀਆ ਰਾਖੀ ਰੱਖਦੇ ਆ, ਵਧੀਆ ਆਪਾਂ ਤਾਂ ਖੁੱਲ੍ਹੀ ਰੋਟੀ ਪਾਉਂਦੇ ਆ, ਪੂਰਾ ਢਿੱਡ ਭਰ ਕੇ ਰੋਟੀ ਖਾਂਦੇ ਆ। ਫਿਰ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਦੁੱਧ ਪਾ ਦਿੰਦੇ ਆ, ਫਿਰ ਸਵੇਰੇ ਲੱਸੀ ਪਾ ਦਿੰਦੇ ਆ, ਬਸ ਚਲੋ ਇੰਨੇ ਨਾਲ ਵਿਚਾਰੇ ਰੱਜ ਲੈਂਦੇ ਆ, ਕਿਉਂਕਿ ਇਹ ਵੀ ਆਪਦੇ ਵਰਗੀ ਹੈ ਵਿਚਾਰੇ ਜੀ। ਆਪਾਂ ਤਾਂ ਚੱਕ ਕੇ ਖਾ ਲਾਂਗੇ ਹੈ ਨਾ, ਵਿਚਾਰਿਆਂ ਨੇ ਇਹਨਾਂ ਨੇ ਤਾਂ ਆਪਣੇ ਹੱਥਾਂ ਕੰਨੀ ਝਾਕਣਾ। ਤੇ ਲਓ ਜੀ, ਬਸ ਕੱਪੜਿਆਂ ਵਾਲਾ ਕੰਮ ਆਪਣਾ ਹੁਣ ਨਿਬੜ ਜੂਗਾ ਬਸ, ਤੇ ਫਿਕਰ ਜਿਹਾ ਨਿਬੜ ਜਾਂਦਾ ਜੀ। ਫਿਰ ਜਿਵੇਂ ਰੋਟੀ ਤੋਂ ਪਹਿਲਾਂ ਪਹਿਲਾਂ ਹੋ ਜੇ ਨਾ, ਠੰਡੇ ਠੰਡੇ ਕੰਮ ਹੋ ਜੇ ਜਿਹੜਾ, ਉਹਦੇ ਵਰਗੀ ਰੀਸ ਨਹੀਂ। ਕਿਉਂਕਿ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਨੌ ਵਜੇ ਦੇ ਨਾਲ ਦੁਪਹਿਰਾ ਹੋ ਜਾਂਦਾ, ਐਂ ਲੱਗਦਾ ਹੁੰਦਾ ਵੀ ਜਿਵੇਂ ਵੀ ਗਿਆਰਾਂ ਬਾਰਾਂ ਦਾ ਟਾਈਮ ਹੋ ਗਿਆ, ਬਹੁਤ ਤੇਜ਼ ਧੁੱਪ ਹੁੰਦੀ ਹੈ। ਤੇ ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਬਾਕੀ ਜਿਹੜੇ ਵੀ ਜਣੇ ਕਮੈਂਟ ਕਰਦੇ ਆ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਤੇ ਤੁਹਾਡਾ ਇੰਨਾ ਮੋਹ ਪਿਆਰ ਹੈ ਜੀ, ਤੇ ਤੁਹਾਡਾ ਦੇਣ ਤਾਂ ਆਪਾਂ ਦੇ ਨਹੀਂ ਸਕਦੇ ਹਨਾ। ਤੇ ਅੱਗੇ ਵੀ ਤੁਸੀਂ ਸਪੋਰਟ ਸਾਡੇ ਚੈਨਲ ਦੇ ਨਾਲ ਐਵੇਂ ਹੀ ਬਣਾਈ ਰੱਖਿਓ ਜੀ। ਤੇ ਤੁਸੀਂ ਤਾਂ ਜੀ ਇੱਕ ਨਾ ਸਾਡੀ ਫੈਮਿਲੀ ਵਾਂਗੂ ਬਣ ਗਏ ਹਨਾ। ਹੁਣ ਜਿਹੜੇ ਜਿਹੜੇ ਤਾਂ ਕਮੈਂਟ ਕਰਦੇ ਆ, ਉਹਨਾਂ ਦਾ ਮੇਰਾ ਮੇਰੇ ਪੂਰਾ ਧਿਆਨ 'ਚ ਰਹਿ ਹੁੰਦੇ ਆ ਉਹ ਸਾਰਿਆਂ ਦੇ ਨਾਂ। ਹੁਣ ਜਿਹੜੇ ਚਲੋ ਆਪਾਂ ਨੂੰ ਇਕੱਲੇ ਵਿਊ ਦੇ ਕੇ ਜਾਂਦੇ ਆ, ਕਮੈਂਟ ਨਹੀਂ ਕਰਦੇ ਵੀ ਹਨਾ, ਤੇ ਉਹਨਾਂ ਦਾ ਹੁਣ ਆਪਾਂ ਨੂੰ ਨਹੀਂ ਇੰਨਾ ਪਤਾ ਹੁੰਦਾ ਵੀ ਕੌਣ ਹੈ, ਕਿੱਥੋਂ ਹੈ। ਹੁਣ ਜਿਵੇਂ ਮੇਰੀਆਂ ਕਈ ਭੈਣਾਂ ਆਪਣੀ ਵੀਡੀਓ 'ਤੇ ਉਹਨਾਂ ਨੇ ਡੇਲੀ ਕਮੈਂਟ ਕਰਨਾ ਹੀ ਕਰਨਾ, ਤੇ ਉਹਨਾਂ ਦੇ ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਦਾ। ਤੇ ਕੁਛ ਵਿਚਾਰੀਆਂ ਸਾਡਾ ਸਾਡੇ ਦੁੱਖ ਸੁਣ ਲੈਂਦੀਆਂ, ਕੁਛ ਆਪ ਆਪਦੇ ਦੁੱਖ ਸੁਣਾ ਦਿੰਦੀਆਂ ਹੈ ਨਾ। ਤਾਂ ਬਸ ਚਲੋ ਐਂ ਵਧੀਆ ਲੱਗਦਾ ਗਾ ਕਮੈਂਟ ਪੜ੍ਹ ਕੇ। ਤੇ ਲਓ ਜੀ, ਬਸ ਇੱਥੇ ਆਪਾਂ ਲੱਗ ਗਏ ਸੀ ਕੱਪੜੇ ਸੁੱਕਣੇ ਪਾਉਣ। ਸਾਡੇ ਜੀ ਟੀਨਾਂ ਥੱਲੇ ਨਾ ਮੈਂ ਕਿੰਨਾ ਹੀ ਚੱਕੀ ਜਾਵਾਂ, ਦੇਖਿਓ ਕਿੰਨਾ ਜ਼ਿਆਦਾ ਖਲਿਆਰਾ, ਪਤਾ ਨਹੀਂ ਕਿਵੇਂ ਬਾਹਲਾ ਖਲਿਆਰਾ ਜੀ ਰਹਿੰਦਾ। ਤੇ ਜੇ ਤਾਂ ਮੈਂ ਉੱਧਰ ਲਾ ਦਾਂ ਇਹ ਸਾਰਾ ਕੁਛ ਚੱਕ ਕੇ ਜਿੱਥੇ ਆਪਾਂ ਪਹਿਲਾਂ ਟਰੈਕਟਰ ਖੜਾਉਂਦੇ ਸੀ, ਫਿਰ ਉਹ ਆਖ ਦਿੰਦੇ ਆ ਇੱਥੇ ਭਾਈ ਅਸੀਂ ਰੇਹ ਸਪਰੇਅ ਧਰਨੀ ਆ, ਤੁਸੀਂ ਇੱਥੇ ਧਰਤਾ। ਜੱਟਾਂ ਦੇ ਤਾਂ ਜੀ ਐਂ ਹੁੰਦਾ ਵੀ ਕਹਿੰਦੇ ਹੁੰਦੇ ਜਿੰਨਾ ਮਰਜ਼ੀ ਹੋਵੇ ਸ਼ਤਾ ਹੈ ਨਾ, ਖੁੱਲ੍ਹਾ ਡੁੱਲਾ ਹੋਵੇ ਭਲਾਂ ਦੀ, ਪਰ ਫੇਰ ਵੀ ਐਂ ਹੀ ਰਹਿੰਦਾ ਭਰੇ ਦਾ ਭਰਿਆ, ਪਤਾ ਨਹੀਂ ਕੀ ਗੱਲ ਹੈ। ਤੇ ਲਓ ਜੀ, ਬਸ ਉੱਧਰੋਂ ਕੱਪੜਿਆਂ ਵਾਲਾ ਕੰਮ ਨਿਬੇੜ ਕੇ ਤੇ ਜਸ਼ਨ ਦੇ ਡੈਡੀ ਜਾ ਵੜੇ ਸੀ ਖੇਤ ਤੇ ਗੇੜਾ ਛੇੜਾ ਲਾਉਣ। ਤੇ ਮੈਂ ਆਖਿਆ ਚੱਲ, ਮੈਂ ਕਿਹਾ ਚੱਲ ਮੈਂ ਉਹਨੇ ਸਟੈਂਡ ਸਟੈਂਡ ਲਾ ਲੈਣੀ ਆ, ਮੈਂ ਕਿਹਾ ਹੁਣ ਤਾਂ। ਤੇ ਆਪਾਂ ਪੋਚੇ ਵਾਲੇ ਕੰਮ 'ਤੇ ਲੱਗ ਗਏ ਸੀ। ਮੈਂ ਕਿਹਾ ਚੱਲ ਪਹਿਲਾਂ ਮੈਂ ਮੈਂ ਕਿਹਾ ਚੱਲ ਬੈੱਡ ਵਗੈਰਾ 'ਤੇ ਸਾਰੇ ਮੇਜ਼ ਮੂਜ ਸ਼ੀਸ਼ਾ ਸਾਫ਼ ਕਰਦਾ, ਤੇ ਨਾਲੇ ਮੈਂ ਕਿਹਾ ਚਾਦਰ ਜੀ ਮਾੜੀ ਜਿਹੀ ਝਾੜ ਕੇ ਵਿਛਾ ਦਾਂ, ਤੇ ਫਿਰ ਮੈਂ ਕਿਹਾ ਚੱਲ ਮੈਂ ਪੋਚੇ ਲਾਉਂਗੀ।
ਅਤੇ ਐਂ ਹੁੰਦਾ ਜੀ ਇਹ ਵੀ ਜਿਵੇਂ ਹੁਣ ਆਹ ਮਾੜੀ ਮੋਟੀ ਕਲੀਨਿੰਗ ਕਰਨੀ ਹੁੰਦੀ, ਇਹ ਕੰਮ ਵੀ ਪੋ ਜਦੋਂ ਪੋਚੇ ਲਾਉਣੇ, ਪੋਚੇ ਲਾਉਣ ਤੋਂ ਪਹਿਲਾਂ ਪਹਿਲਾਂ ਨਿਬੜ ਜੇ ਵਧੀਆ ਰਹਿੰਦਾ। ਮੁੜ ਕੇ ਤੁਹਾਨੂੰ ਪਤਾ ਹੀ ਹੈ ਸਾਰਾ ਕੰਮ ਕੁਮ ਕਰਕੇ ਫਿਰ ਵੀ ਥਕਾਵਟ ਜਿਹੀ ਹੋ ਜਾਂਦੀ ਹੈ, ਫਿਰ ਤਾਂ ਆਪਾਂ ਨੂੰ ਐਂ ਹੋ ਜਾਂਦਾ ਵੀ ਚਲੋ ਘੰਟਾ ਘੜੀ ਆਰਾਮ ਕਰ ਲਈਏ, ਹੈ ਨਾ। ਅਤੇ ਫਿਰ ਨਹੀਂ ਹੁੰਦਾ, ਬਸ ਜਦੋਂ ਪੋਚੇ ਲਾਉਣੇ ਹੁੰਦੇ ਉਦੋਂ ਨਾਲ ਦੀ ਨਾਲ ਕਰ ਦਈਏ ਤਾਂ ਵਧੀਆ ਰਹਿੰਦਾ। ਅਤੇ ਆਹ ਆਪਣੇ ਜੀ ਲੈਮੀਨੇਸ਼ਨ ਲੱਗਿਆ ਹੋਇਆ ਹੈਗਾ ਆਪਣੇ ਫਰਿੱਜ 'ਤੇ, ਅਤੇ ਇਹ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਦਾਗ ਹੈਗਾ ਸੀ, ਦਾਗ ਨਹੀਂ, ਇਹ ਥੋੜ੍ਹਾ ਜਿਹਾ ਲੈਮੀਨੇਸ਼ਨ ਜਿਹਾ ਪੱਟਿਆ ਗਿਆ ਉੱਥੋਂ ਅਤੇ ਉਹ ਕਾਗਜ਼ ਜਿਹਾ ਉੱਠਿਆ ਹੋਇਆ, ਅਤੇ ਨਹੀਂ ਆਪਣਾ ਸਾਰਾ ਫਰਿੱਜ ਬਹੁਤ ਵਧੀਆ ਸਾਫ਼ ਹੈ। ਅਤੇ ਬਸ ਜੀ ਇਹਦੀ ਪੀੜ੍ਹੀ ਮੰਗਵਾਉਣੀ ਆ ਹੁਣ ਮੈਂ ਜਸ਼ਨ ਦੇ ਡੈਡੀ ਨੂੰ ਆਏ ਵਾਰੀ ਕਹਿ ਦਿੰਦੀ ਆਏ ਸਾਲ ਵੀ ਜਦੋਂ ਫਰਿੱਜ ਚਲਾਉਣਾ ਹੁੰਦਾ, ਮੈਂ ਕਿਹਾ ਪੀੜ੍ਹੀ ਲਿਆ ਦਿਓ, ਪੀੜ੍ਹੀ ਲਿਆ ਦਿਓ, ਥੱਲੋਂ ਗਲ ਜੂਗਾ। ਐਤਕੀ ਤਾਂ ਮੈਂ ਪੱਕਾ ਹੀ ਮੰਗਾਉਂਗੀ। ਅਤੇ ਲਓ ਜੀ ਬਸ ਆਪਾਂ ਕਰ ਸ਼ੀਸ਼ਾ ਵਗੈਰਾ ਸਾਫ਼ ਕਰਤਾ ਸਾਰਾ। ਅਤੇ ਚਲੋ ਫਿਰ ਆਪਣੇ ਕੋਲ ਜੀ ਪੋਚੇ ਪੂਚੇ ਲਾਉਣ ਤੋਂ ਬਾਅਦ ਅਤੇ ਬਸ ਜਾਂ ਤਾਂ ਮੈਂ ਆਟਾ ਗੁੰਨਣਾ ਹੁੰਦਾ, ਠੀਕ ਆ। ਆਟਾ ਗੁੰਨ ਕੇ ਫਿਰ ਪਸ਼ੂਆਂ ਵਾਲਾ ਜਿਹੜਾ ਦੁਬਾਰੇ ਬੋਕਰ ਮਾਰਨੀ ਹੁੰਦੀ ਹੈ, ਪਸ਼ੂ ਬਾਹਰ ਬੰਨ੍ਹ ਦਿੰਦੇ ਜਸ਼ਨ ਦੇ ਡੈਡੀ, ਅਤੇ ਦੁਬਾਰੇ ਬੋਕਰ ਮਾਰਨੀ ਹੁੰਦੀ ਹੈ, ਉਹ ਕੰਮ ਹੁੰਦਾ। ਅਤੇ ਬਸ ਜਾਂ ਆਪਣੇ ਕੋਲ ਰੋਟੀ ਟੁੱਕ ਰਹਿ ਜਾਂਦਾ, ਰੋਟੀ ਵਾਲਾ ਕੰਮ ਨਿਬੜ ਜੇ ਜਦੋਂ ਰੋਟੀ ਖਾ ਪਕਾ ਲੈਂਦੇ ਹਾਂ, ਹੈ ਨਾ, ਫਿਰ ਤਾਂ ਇੰਝ ਲੱਗਦਾ ਵੀ ਹਾਂ ਚਲੋ ਨਿਬੜ ਗਿਆ ਕੰਮ, ਫਿਰ ਤਾਂ ਬਸ ਇਕੱਲੇ ਭਾਂਡੇ ਵਗੈਰਾ ਚੱਕਣੇ ਹੁੰਦੇ ਆ ਜਾਂ ਆਪਾਂ ਬਾਅਦ 'ਚ ਚਾਹ ਕਰਨੀ ਹੁੰਦੀ ਹੈ, ਹੋਰ ਤਾਂ ਕੋਈ ਐਂ ਨਹੀਂ ਹੁੰਦਾ ਖਾਸ। ਫਿਰ ਤਾਂ ਵੱਡੇ ਵੱਡੇ ਕੰਮ ਜੇ ਤਾਂ ਰੋਟੀ ਤੋਂ ਪਹਿਲਾਂ ਹੋ ਜਾਂਦੇ ਆ, ਫਿਕਰ ਜਿਹਾ ਨਿਬੜ ਜਾਂਦਾ। ਅਤੇ ਪੋਚੇ ਦਾ, ਝਾੜੂ ਬੋਕਰ ਦਾ ਹੀ ਜ਼ਿਆਦਾ ਫਿਕਰ ਹੁੰਦਾ ਹੈ ਨਾ ਸਵੇਰੇ, ਕਿਉਂਕਿ ਇਹ ਕੰਮ ਵੱਧ ਜਾਂਦੇ ਆ, ਸ਼ਾਮ ਨੂੰ ਤਾਂ ਚਲੋ ਘੱਟ ਹੁੰਦੇ ਆ ਕੰਮ। ਅਤੇ ਚਾਦਰ ਜੀ ਬਸ ਮੈਂ ਐਵੇਂ ਹੀ ਮਾੜੀ ਮਾੜੀ ਝਾੜਤੀ ਸੀ, ਕਿਉਂਕਿ ਹੁਣ ਆਪਣੇ ਜਸ਼ਨਾ ਹੈ ਨਹੀਂ ਜੀ। ਅੱਗੇ ਜਸ਼ਨਾ ਜਿਵੇਂ ਭੁ ਖਾ ਲੈਂਦਾ ਕੋਈ ਭੁਜੀਆ ਖਾ ਲਿਆ ਜਾਂ ਕੁਛ ਵੀ ਹੈ ਨਾ ਖਾ ਲੈਂਦਾ ਜਵਾਕ, ਤੁਹਾਨੂੰ ਪਤਾ ਮਾੜਾ ਮਾੜਾ ਫਿਰ ਬੈੱਡ 'ਤੇ ਖਿਲਾਰ ਤਾਂ ਦਿੰਦਾ ਹੀ ਹੈ। ਅਤੇ ਹੁਣ ਆਪਣੇ ਜਸ਼ਨੇ ਤੋਂ ਬਿਨਾਂ ਕੁਛ ਨਹੀਂ ਖਿਲਰਦਾ। ਚਾਦਰ ਵਧੀਆ ਪਈ ਸੀ, ਬਸ ਮਾੜੇ ਜਿਹੇ ਵੱਟ ਜਿਹੇ ਸੀਗੇ, ਮੈਂ ਉਹ ਕੱਢਤੇ ਸੀਗੇ। ਲਓ ਜੀ ਆਪਾਂ ਲੱਗ ਗਏ ਸੀ ਪੋਚਾ ਲਾਉਣ। ਅਤੇ ਬਸ ਜੀ ਇਹ ਹੁਣ ਆਪਣੇ ਬੈੱਡ ਵਗੈਰਾ ਥੱਲੇ, ਪੇਟੀ ਥੱਲੇ, ਇੱਥੇ ਨਾ ਸੋਟੀ 'ਤੇ ਟੰਗ ਕੇ ਪੋਚਾ ਫੇਰ ਲਾਉਣੀ ਪੈਂਦੀ ਹੈ। ਅਤੇ ਮੈਂ ਕੱਲ੍ਹ ਜਿਹੜਾ ਲਾਇਆ ਸੀ ਪੋਚਾ, ਸੋਟੀ 'ਤੇ ਉੱਤੇ ਪੋਚਾ ਵਲੇਟ ਕੇ ਫੇਰ ਲਾਇਆ ਸੀ, ਤਾਂ ਕਰਕੇ ਫਿਰ ਅੱਜ ਮੈਂ ਨਹੀਂ ਲਾਇਆ, ਅੱਜ ਮੈਂ ਐਵੇਂ ਹੀ ਲਾਤਾ, ਮੈਂ ਕਿਹਾ ਚੱਲ ਕੱਲ੍ਹ ਲਾਇਆ ਤਾਂ ਹੈਗਾ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਇਕੱਲੇ ਬੰਦੇ 'ਤੇ ਕੰਮ ਜਾ ਜੇ ਨਾ ਹੈ ਨਾ, ਉਦੋਂ ਬਸ ਐਂ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਚਲੋ ਮੋਟਾ ਮੋਟਾ ਜਿਹਾ ਕਰ ਲਈਏ, ਹੈ ਨਾ। ਪਰ ਫਿਰ ਵੀ ਆਪਾਂ ਐਂ ਨਹੀਂ ਕਰਦੇ ਜੀ, ਸਾਰਾ ਕੰਮ ਕਰਨਾ ਜਿਹੜਾ ਉਹ ਕਰਨਾ ਹੀ ਕਰਨਾ, ਆਪਾਂ ਕੋਈ ਕੰਮ ਛੱਡਦੇ ਨਹੀਂ ਹੁੰਦੇ। ਵੀ ਆਪਾਂ ਆਖ ਦਈਏ ਵੀ ਚੱਲ ਆਪਾਂ ਕੱਲ੍ਹ ਪੋਚੇ ਲਾਏ ਸੀ, ਅੱਜ ਨਹੀਂ ਲਾਉਂਦੇ, ਪਰ ਨਹੀਂ ਜੀ ਬੈਠਿਆ ਜਿਹਾ ਨਹੀਂ ਜਾਂਦਾ ਹੈ ਨਾ ਉਨਾ ਚਿਰ ਜਿੰਨਾ ਚਿਰ ਐਂ ਜੇ ਲੱਗੇ ਵੀ ਅੱਜ ਪੋਚਾ ਨਹੀਂ ਲੱਗਿਆ ਤਾਂ ਝੱਕ ਜਿਹੀ ਨਹੀਂ ਆਉਂਦੀ, ਬੱਗੀਆਂ ਬੱਗੀਆਂ ਫਰਸ਼ਾਂ ਜਿਹੀਆਂ ਰਹਿੰਦੀਆਂ। ਜੇ ਵਧੀਆ ਫਰਸ਼ਾਂ ਕਾਲੀਆਂ ਕਾਲੀਆਂ ਜਿਹੀਆਂ ਹੋ ਜਾਂਦੀਆਂ ਪੋਚਾ ਲਾਏ ਤੋਂ, ਸੋਹਣਾ ਲੱਗਦਾ ਜੀ ਫਿਰ ਵੀ ਹੈ ਨਾ। ਆਖਦੇ ਹੁੰਦੇ ਵੱਸਦੇ ਘਰਾਂ 'ਚ ਰਿਸ਼ਤੇਦਾਰ ਕੋਈ ਨਾ ਕੋਈ ਆ ਜਾਂਦਾ, ਫਿਰ ਵੀ ਭੈੜਾ ਲੱਗਦਾ, ਅਗਲਾ ਆਖ ਦਿੰਦਾ ਵੀ ਵੀ ਹੈ ਨਾ ਵੀ ਇਹ ਪੋਚੇ ਵੀ ਨਹੀਂ ਲੱਗਦੇ ਇਹਨਾਂ ਤੋਂ, ਵੀ ਬਸ ਫੋਨ ਹੈਗੇ ਆ, ਹੁਣ ਫੋਨ ਦੇਖੀ ਜਾਂਦੇ, ਵੀ ਅੱਜ ਕੱਲ੍ਹ ਦੀਆਂ ਨੂੰਹਾਂ ਹੈ ਨਾ ਕੁੜੀਆਂ ਜਾਂ ਕੰਮ ਨਹੀਂ ਕਰਦੀਆਂ। ਫਿਰ ਤੁਹਾਨੂੰ ਪਤਾ ਹੀ ਹੈ ਜਿਹੜੇ ਆਪਣੇ ਪੁਰਾਣੇ ਸੱਸ ਨੂੰ ਸੱਸਾਂ ਦੀ ਉਮਰ ਦਾ ਕੋਈ ਆ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਉਹ ਐਂ ਕਹਿੰਦੇ ਹੁੰਦੇ ਆ ਵੀ ਕੰਮ ਨਹੀਂ ਕਰਦੀਆਂ ਹੈ ਨਾ, ਵੀ ਅੱਜ ਕੱਲ੍ਹ ਦੀਆਂ ਨੂੰਹਾਂ। ਅਤੇ ਬਾਕੀ ਜੇ ਆਪਾਂ ਆਪਾਂ ਕਦੇ ਨਹੀਂ ਜਾਨ ਲੁਕੋਈ, ਆਪਾਂ ਨੂੰ ਐਂ ਹੁੰਦਾ ਵੀ ਜਿਹੜਾ ਕੰਮ ਕਰਨਾ ਉਹ ਕਰਨਾ ਹੀ ਕਰਨਾ ਗਾ, ਭਲਾਂ ਦੀ ਨਿਭਾ ਜਾਵੇ ਭਲਾ ਹਨੇਰੀ ਜਾਵੇ।
ਤੇ ਲਓ ਜੀ, ਉੱਥੇ ਕਮਰੇ 'ਚ ਪੋਚਾ ਲਾਉਣ ਤੋਂ ਬਾਅਦ ਆਪਾਂ ਆ ਗਏ ਸੀਗੇ ਗੈਲਰੀ ਦੇ ਵਿੱਚ। ਤੇ ਹੁਣ ਗੈਲਰੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਪੋਚਾ ਲੱਗਦਾ ਜੀ, ਖੁੱਲ੍ਹਾ ਜਿਹਾ ਥਾਂ ਹੋ ਗਿਆ, ਕਿਉਂਕਿ ਇੱਥੇ ਆਪਣਾ ਅੱਗੇ ਖੜ੍ਹਾ ਹੁੰਦਾ ਸੀ ਟਰੈਕਟਰ। ਤੇ ਹੁਣ ਤੁਹਾਨੂੰ ਪਤਾ ਹੀ ਹੈ, ਟਰੈਕਟਰ ਡੈਡੀ ਹੋਰੇ ਲੈ ਕੇ ਗਏ ਆ ਵਿਸਾਖੀ 'ਤੇ, ਤੇ ਸ਼ਾਇਦ ਉਹ ਕੱਲ੍ਹ ਨੂੰ ਚੌਦਾਂ ਤਰੀਕ ਨੂੰ ਸ਼ਾਇਦ ਸ਼ਾਮ ਤੱਕ ਆ ਜਾਣ। ਤੇ ਬਾਕੀ ਤੁਹਾਡੇ ਨਾਲ ਮਿਲਾਵਾਂਗੇ ਉਹਨਾਂ ਨੂੰ ਵੀ ਕੀ ਕੁਛ ਕੁਛ ਲੈ ਕੇ ਆਉਣਗੇ ਜਾਂ ਨਹੀਂ, ਪਤਾ ਨਹੀਂ ਐਂ ਤਾਂ। ਪਰ ਚਲੋ ਵੀ ਜਸ਼ਨ ਆਪਣਾ ਵਗ ਗਿਆ, ਉਹਦੀ ਬਹੁਤ ਰੀਝ ਸੀ, ਮੰਮੀ ਮੈਂ ਸੇਵਾ ਕਰਕੇ ਆਉਣੀ ਆ, ਮੈਂ ਜਾਣਾ ਜਾਣਾ। ਅੱਗੇ ਤਾਂ ਡੈਡੀ ਉਹਨੂੰ ਜੀ ਵਿਸਾਖੀ ਵਾਲੇ ਦਿਨ ਹੀ ਸੱਦ ਲੈਂਦੇ ਸੀਗੇ, ਜਿਵੇਂ ਜਾਂ ਸਾਡੇ ਨਾਲ ਵਗ ਜਾਂਦਾ ਸੀ ਜਾਂ ਗੁਰਦੁਆਰਿਓਂ ਵੀ ਟਰੈਕਟਰ ਵਗੈਰਾ ਜਾਂਦੇ ਹੀ ਰਹਿੰਦੇ ਆ ਵਿਸਾਖੀ 'ਤੇ। ਤੇ ਅੱਗੇ ਤਾਂ ਬਾਅਦ 'ਚ ਜਾਂਦਾ ਸੀ, ਪਰ ਅੱਜ ਉਹ ਐਤਕੀ ਕਹਿੰਦਾ ਨਹੀਂ ਪਾਪਾ ਮੈਂ ਤੇਰੇ ਨਾਲ ਹੀ ਜਾਊਂਗਾ। ਤੇ ਬਸ ਜੀ ਉਹ ਆ ਗਿਆ ਜਦੋਂ ਵਿਸਾਖੀ ਤੋਂ, ਤੇ ਜਵਾਕ ਨੂੰ ਸਕੂਲ ਉਹਦਾ ਸਕੂਲ ਜਾਇਆ ਕਰੂਗਾ ਜੀ। ਬਸ ਹੁਣ ਤੁਹਾਨੂੰ ਹੁਣ ਨਹੀਂ ਇਹ ਤੋਂ ਬਾਅਦ ਉਹਨੂੰ ਘਰੇ ਰੱਖਦੇ, ਜਿਹੜਾ ਰਹਿ ਗਿਆ ਰਹਿ ਗਿਆ, ਹੁਣ ਬਹੁਤ ਦਿਨ ਰਹਿ ਗਿਆ। ਤੇ ਬਸ ਜੀ ਆਪਣੇ ਪੋਚਿਆਂ ਵਾਲਾ ਕੰਮ ਬਸ ਲਗਭਗ ਫਤਿਹ। ਬਸ ਇਹ ਤੋਂ ਬਾਅਦ ਜੀ ਮੈਂ ਪੋਚੇ ਵਗੈਰਾ ਲਾ ਕੇ ਤੇ ਬਸ ਫਿਰ ਮੈਂ ਗੁੰਨ ਲੂੰਗੀ ਆਟਾ। ਆਟਾ ਗੁੰਨ ਕੇ ਤੇ ਬਸ ਫਿਰ ਇਹ ਤੋਂ ਬਾਅਦ ਆਪਾਂ ਪਸ਼ੂਆਂ ਵਾਲੇ ਕੰਮ 'ਤੇ ਜਾ ਉੱਧਰ ਜਾ ਵੜਾਂਗੇ ਦੁਬਾਰੇ। ਤੇ ਮੇਰੇ ਪੋਚੇ ਵਗੈਰਾ ਲਾਉਂਦੇ ਕਰਦੇ ਜਸ਼ਨ ਦੇ ਡੈਡੀ ਆ ਗਏ ਸੀਗੇ, ਦੁੱਧ ਫੜਾ ਕੇ ਭੈਣ ਕੇ ਘਰੇ ਫੜਾ ਕੇ ਆਉਣਾ ਸੀਗਾ ਤੇ ਲੱਸੀ ਵਗੈਰਾ ਫੜਾ ਕੇ ਆਉਣੀ ਸੀਗੀ। ਤੇ ਫਿਰ ਇਹਨਾਂ ਨੇ ਪਿਆ ਤਾ ਸੀਗਾ ਪਸ਼ੂਆਂ ਨੂੰ, ਆਉਣ ਸਾਰ ਪਾਣੀ ਪਿਆਉਣ ਲੱਗ ਗਏ ਸੀ ਪਸ਼ੂ। ਪਹਿਲਾਂ ਤਾਂ ਕਹਿੰਦੇ ਸੀ ਮੈਂ ਪਿਆ ਦਿੰਦਾ ਹੁਣੀ, ਤੇ ਮੈਂ ਕਿਹਾ ਚੱਲ ਕੇਰਾਂ ਦੁੱਧ ਦੱਧ ਫੜਾਇਓ, ਆ ਕੇ ਪਿਆ ਦਿਓ। ਮੈਂ ਕਿਹਾ ਚੱਲ ਉਹਨੇ ਵੀ ਹੋਰ ਖਾ ਲੈਣਗੇ ਪਸ਼ੂ ਨੀਰਾ, ਫਿਰ ਪਾਣੀ ਪੂਣੀ ਪਿਆ ਕੇ ਮੈਂ ਕਿਹਾ ਚੱਲ ਆਪਾਂ ਬਾਹਰ ਹੀ ਬੰਨ੍ਹ ਦਾਂਗੇ। ਤੇ ਲਓ ਜੀ ਬਸ ਆਪਾਂ ਲਾ ਰਹੇ ਹਾਂ ਪੋਚੇ। ਤੇ ਬਾਕੀ ਜੀ ਅੱਗੇ ਤਾਂ ਉਹ ਦੂਜੇ ਖੜ੍ਹਵੇਂ ਪੋਚੇ ਨਾਲ ਲਾਉਂਦੇ ਹੁੰਦੇ ਸੀ, ਉਹਦੇ ਨਾਲ ਫਿਰ ਵੀ ਸਫਾਈ ਘੱਟ ਆਉਂਦੀ ਸੀਗੀ ਜੀ। ਇਹਦੇ ਨਾਲ ਜਿੱਦਣ ਦੇ ਲਾਉਣ ਲੱਗੇ ਹਾਂ ਬਹੁਤ ਜ਼ਿਆਦਾ ਸਫਾਈ ਆਉਂਦੀ ਹੈ, ਫਰਸ਼ਾਂ ਦਾ ਵੀ ਕਲਰ ਵਧੀਆ ਹੋ ਗਿਆ, ਬਲੈਕ ਬਲੈਕ ਦੀਆਂ ਵਧੀਆ ਸੋਹਣੀਆਂ ਹੋ ਜਾਂਦੀਆਂ। ਤੇ ਉਹਦੇ ਨਾਲ ਥੋੜ੍ਹੀ ਜਿਹੀ ਘੱਟ ਸਫਾਈ ਆਉਂਦੀ ਸੀ, ਇਹਦੇ ਨਾਲ ਵਧੀਆ ਸਫਾਈ ਆਉਂਦੀ ਆ। ਹੱਥ ਨਾਲ ਜਿਵੇਂ ਆਪਾਂ ਪੋਚਾ ਲਾਉਂਦੇ ਹਾਂ, ਕਈ ਵਾਰੀ ਜਦੋਂ ਆਪਾਂ ਨੂੰ ਜਿੱਥੇ ਇੰਝ ਲੱਗਦਾ ਵੀ ਵੀ ਵਧੀਆ ਨਹੀਂ ਲੱਗਿਆ, ਆਪਾਂ ਦੁਬਾਰੇ ਵੀ ਫੇਰ ਦਿੰਦੇ ਹਾਂ, ਪਰ ਉਹਦੇ ਨਾਲ ਇੰਨੀ ਸਫਾਈ ਨਹੀਂ ਆਉਂਦੀ ਸੀ। ਪਤਾ ਨਹੀਂ ਕੀ ਗੱਲ ਹੈ, ਇਹਦੇ ਨਾਲ ਵਧੀਆ ਆਉਂਦੀ ਹੈ ਸਫਾਈ ਬਹਿ ਕੇ। ਤੇ ਲਓ ਜੀ ਬਸ ਲਾ ਲੂ ਕੇ ਪੋਚੇ ਮੈਂ ਗੁੰਨ ਲਿਆ ਸੀ ਆਟਾ। ਤੇ ਆਟਾ ਗੁੰਨ ਕੇ ਤੇ ਬਸ ਜਸ਼ਨ ਦੇ ਡੈਡੀ ਨੇ ਪਸ਼ੂ ਬਾਹਰ ਬੰਨ੍ਹਤੇ ਸੀ ਛਾਵੇਂ ਸਾਰੇ। ਤੇ ਛਾਂ ਤਾਂ ਸਾਡੇ ਬਹੁਤ ਜ਼ਿਆਦਾ ਹੁੰਦੀ ਹੈ ਜੀ, ਪਸ਼ੂਆਂ ਨੂੰ ਤਾਂ ਬਹੁਤ ਮੌਜ ਰਹਿੰਦੀ ਹੈ ਸਾਡੇ। ਬਸ ਸਾਨੂੰ ਗਰਮੀਆਂ ਦੇ ਵਿੱਚ ਪੰਦਰਾਂ ਜਾਂ ਵੀਹ ਦਿਨ ਜਦੋਂ ਜ਼ਿਆਦਾ ਲੋ ਜਿਹੀ ਹੁੰਦੀ ਹੈ, ਉਦੋਂ ਹੀ ਕੂਲਰ ਵਗੈਰਾ ਲਾ ਕੇ ਪ ਪਸ਼ੂ ਅੰਦਰ ਬੰਨ੍ਹਣੇ ਪੈਂਦੇ ਆ, ਨਹੀਂ ਜ਼ਿਆਦਾ ਲੋੜ ਨਹੀਂ ਹੁੰਦੀ ਸਾਨੂੰ, ਸਾਡੇ ਪਸ਼ੂ ਬਾਹਰ ਹੀ ਹੁੰਦੇ ਨੇ। ਕਿਉਂਕਿ ਆਪਣੇ ਜਿਹੜੇ ਦਰਖਤ ਜਾਮਣਾਂ ਅਤੇ ਬੇਰੀਆਂ ਜਮਾਂ ਦਰਵਾਜ਼ੇ ਵਰਗੀ ਛਾਂ ਇਹਨਾਂ ਦੀ, ਤੇ ਵਧੀਆ ਬੈਠੇ ਰਹਿੰਦੇ ਆ ਪਸ਼ੂ ਜੀ ਸ਼ਾਂਤੀ ਜੀ ਨਾਲ। ਤੇ ਲਓ ਜੀ ਜੀ ਮੈਂ ਲੱਗ ਗਈ ਸੀ ਬੋਕਰ ਫੇਰਨ, ਤੇ ਜਸ਼ਨ ਦੇ ਡੈਡੀ ਨੇ ਜਿਹੜੀ ਖੁਰਨੀ ਜੀ ਕੱਲ੍ਹ ਤੁਹਾਨੂੰ ਦਿਖਾਈ ਸੀ ਕੁੰਡੀਆਂ ਜਿਹੀਆਂ ਨਾਲ ਭਰ ਰੱਖੀ ਹੈ, ਤੇ ਉਹਦਾ ਭਰ ਲਿਆ ਸੀ ਟੋਕਰਾ, ਕਹਿੰਦੇ ਚਲੋ ਬਾਹਰ ਸਿੱਟੇ ਆਉਣਗੇ, ਅਸੀਂ ਉੱਥੇ ਢੇਰੀ ਜਿਹੀ ਲਾ ਲੈਂਦੇ ਹਾਂ ਜੀ। ਫਿਰ ਜਦੋਂ ਠੰਡ ਸਿਆਲ ਆ ਜਾਂਦਾ ਹੈ ਨਾ, ਠੰਡ 'ਚ ਤੁਹਾਨੂੰ ਪਤਾ ਹੀ ਆ ਪਸ਼ੂ ਕਿੰਨਾ ਵਾਸ਼ਰੂਮ ਕਰਦੇ, ਫਿਰ ਇਹਨਾਂ ਦੀ ਅਸੀਂ ਸੁੱਕ ਪਾ ਦਿੰਦੇ ਹਾਂ। ਤੇ ਇੱਕ ਪਾਸੇ ਢੇਰੀ ਜਿਹੀ ਲਾ ਰੱਖੀ ਹੈ ਇਹਦੀ।
ਕੁੰਡੀਆਂ ਜੀਆਂ ਦੀ, ਬਚੇ ਕੁਚੇ ਨੀਰੇ ਚਾਰੇ ਦੀ। ਅਤੇ ਲਓ ਜੀ, ਜਸ਼ਨ ਦੇ ਡੈਡੀ ਇਹ ਤੋਂ ਬਾਅਦ ਲੱਗ ਗਏ ਸੀ ਇਹ ਫੌੜਾ ਜਿਹਾ ਫੇਰਨ। ਇਹਦੇ ਨਾਲ ਵਧੀਆ ਜਿਹੜਾ ਵੀ ਪਸ਼ੂ ਪਿਛ ਪਿਛਲੇ ਪਾਸੇ ਆਪਦੇ ਵੀ ਰੇਤਾ ਮੈਂ ਕੱਢ ਦਿੰਦੇ ਆ, ਅਤੇ ਜਸ਼ਨ ਦੇ ਡੈਡੀ ਇਹਦੇ ਨਾਲ ਸਹੀ ਕਰ ਦਿੰਦੇ, ਸਾਰਾ ਪੱਧਰ ਜਿਹਾ ਹੋ ਜਾਂਦਾ ਅਤੇ ਟੋਏ ਜਿਹੇ ਭਰ ਜਾਂਦੇ ਵਧੀਆ। ਅਤੇ ਬਾਕੀ ਬੋਕਰ ਮਾਰਨੀ ਬਹੁਤ ਜ਼ਿਆਦਾ ਸੌਖੀ ਹੋ ਜਾਂਦੀ ਹੈ ਅਤੇ ਵਧੀਆ ਮੋਟੀ ਮੋਟੀ ਬੋਕਰ ਹੁੰਦੀ ਹੈ, ਫਿਰ ਛੇਤੀ ਵੱਜ ਜਾਂਦੀ ਹੈ। ਅਤੇ ਬਸ ਜੀ, ਇਹ ਤੋਂ ਬਾਅਦ ਆਪਾਂ ਗੋਹਾ ਗੋਹੇ ਕੂੜੇ ਵਾਲਾ ਕੰਮ ਨਿਮੇੜ ਕੇ ਬਸ ਰੋਟੀ ਹੀ ਲੱਗਣਾ ਸੀ। ਆਟਾ ਕੋਟਾ ਮੈਂ ਗੁੰਨਿਆ ਹੀ ਸੀਗੀ ਸਾਰਾ। ਅਤੇ ਬਾਕੀ ਜੀ ਹੈ ਨਾ, ਇੰਨਾ ਕੰਮ ਵੀ ਕਰਨਾ ਤਾਂ ਵੀਡੀਓ ਵੀ ਬਣਾਉਣੀ ਹੈ ਨਾ, ਥੋੜ੍ਹਾ ਜਿਹਾ ਹੈ ਹੋ ਤਾਂ ਔਖਾ ਜਾਂਦਾ ਅਤੇ ਫਿਰ ਐਡਿਟ ਕਰਨੀ ਹੈ ਨਾ, ਤੁਹਾਨੂੰ ਪਤਾ ਹੀ ਹੈ, ਫਿਰ ਟਾਈਮ ਕੱਢਣਾ ਪੈਂਦਾ ਗਾ, ਕੰਮ ਵੀ ਬਹੁਤ ਜ਼ਿਆਦਾ ਹੋ ਜਾਂਦਾ। ਪਰ ਕਈ ਲੋਕ ਜਿਹੜੇ ਵਿੱਚ ਫਿਰ ਵੀ ਕਮੈਂਟ ਕਰ ਦਿੰਦੇ ਆ, ਵੀਡੀਓ ਵਧੀਆ ਨਹੀਂ ਹੁੰਦੀ, ਬੇਕਾਰ ਵੀਡੀਓ ਹੈ ਨਾ। ਇੱਕ ਦਿਨ ਆਪਾਂ ਨੂੰ ਕੱਲ੍ਹ ਪਰਸੋਂ ਵਾਲੀ ਵੀਡੀਓ 'ਤੇ ਕਮੈਂਟ ਆਇਆ ਸੀ, ਫਿਰ ਮੈਂ ਕੋਈ ਉਹਦਾ ਰਿਪਲਾਈ ਨਹੀਂ ਕਰਿਆ। ਮੈਂ ਕਿਹਾ ਚਲੋ ਕੋਈ ਨਹੀਂ ਹੈ ਨਾ, ਆਪਾਂ ਤਾਂ ਆਪਦੇ ਕੰਨੀਓ ਬਹੁਤ ਮਿਹਨਤ ਕਰਦੇ ਹਾਂ, ਅਗਲੇ ਨੂੰ ਚਲੋ ਕਿਸੇ ਨੂੰ ਨਹੀਂ ਵਧੀਆ ਲੱਗਦੀ ਤਾਂ ਆਪਾਂ ਕੁਛ ਨਹੀਂ ਕਰ ਸਕਦੇ। ਅਤੇ ਜਿਹੜੇ ਭੈਣ ਭਰਾਵਾਂ ਨੂੰ ਵਧੀਆ ਲੱਗਦੀ ਹੈ ਹੈ ਨਾ, ਉਹਨਾਂ ਨੂੰ ਤਾਂ ਲੱਗ ਹੀ ਜਾਣੀ ਹੈ, ਭਲਾਂ ਦੀ ਆਪਾਂ ਕਿਵੇਂ ਦੀ ਵੀ ਵੀਡੀਓ ਪਾਈਏ। ਪਰ ਐਂ ਆ ਜੀ, ਆਪਾਂ ਕੋਈ ਐਂ ਨਹੀਂ ਹੈ ਨਾ ਵੀ ਕਿਸੇ ਨੂੰ ਮਾੜਾ ਚੰਗਾ ਕਹਿਣੇ ਆ ਜਾਂ ਗਲਤ ਵੀਡੀਓ ਪਾਉਣੇ। ਆਪਾਂ ਤਾਂ ਆਪਦੇ ਡੇਲੀ ਦਾ ਰੂਟੀਨ ਹੁੰਦਾ ਜਿਹੜਾ ਆਪਣੇ ਕੰਮ ਕਾਰ ਹੁੰਦੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਹੈ ਨਾ। ਕਿਉਂਕਿ ਮੇਰੇ ਕਿੰਨੇ ਭੈਣ ਭਰਾ ਜਿਹੜੇ ਆਪਣੀ ਵੀਡੀਓ ਦੀ ਉਡੀਕ ਕਰਦੇ ਆ ਵੀ ਪਤਾ ਨਹੀਂ ਜੇ ਵੀਡੀਓ ਮਾੜੀ ਮੋਟੀ ਲੇਟ ਹੋ ਜੇ ਤਾਂ ਮੇਰੀਆਂ ਭੈਣਾਂ ਉਦੋਂ ਹੀ ਮੇਰੇ ਕੋਲੇ ਮੈਸੇਜ ਕਰਨ ਲੱਗ ਜਾਂਦੀਆਂ WhatsApp 'ਤੇ, ਦੀਦੀ ਹਜੇ ਬਲੌਗ ਨਹੀਂ ਆਇਆ, ਅਸੀਂ ਵੇਟ ਕਰੀ ਜਾਂਦੇ ਹਾਂ, ਕਦੋਂ ਕੁ ਅੱਜ ਪਾਉਂਗੇ ਕਿ ਨਹੀਂ ਪਾਉਂਦੇ। ਅਤੇ ਆਪਾਂ ਨੂੰ ਉਹਨਾਂ ਦਾ ਹੀ ਸਪੋਰਟ ਸਾਥ ਬਹੁਤ ਹੈ ਜੀ, ਜਿਹੜਾ ਆਪਾਂ ਜਿਹੜੀਆਂ ਭੈਣਾਂ ਭੈਣ ਭਰਾ ਆਪਣੇ ਬਲੌਗ ਹੈ ਨਾ ਵੀਡੀਓ ਉਡੀ ਉਡੀਕ ਕਰਦੇ ਆ। ਅਤੇ ਲਓ ਜੀ, ਬਸ ਬੋਕਰ ਆਪਾਂ ਲਾਤੀ ਸੀ ਅਤੇ ਮਾੜੀ ਮਾੜੀ ਪੈੜਾਂ ਜਿਹੀਆਂ ਸੀਗੀਆਂ ਪਸ਼ੂਆਂ ਦੀਆਂ ਬਾਹਰ, ਅਤੇ ਤੁਹਾਨੂੰ ਪਤਾ ਹੀ ਹੈ ਜੀ, ਫਿਰ ਆਪਾਂ ਬਾਹਰ ਬਹਿੰਦੇ ਹਾਂ, ਸਾਰਾ ਟੱਬਰ, ਫਿਰ ਸਾ ਸੰਭਰਿਆ ਸੂਰਿਆ ਜਿਹਾ ਥਾਂ ਹੋਵੇ ਸੋਹਣਾ ਲੱਗਦਾ ਗਾ, ਅਤੇ ਫਿਰ ਬਾਹਰ ਹੀ ਬੈਠਣਾ ਹੁੰਦਾ ਆਪਾਂ ਤਾਂ ਹੁਣ, ਕਿਉਂਕਿ ਆਪਣੇ ਲਾਈਟ ਦਾ ਲਾਉਣ ਲੱਗ ਗਏ ਕੱਟ, ਲਾਈਟ ਕੱਟ ਦਿੰਦੇ ਆ ਜੀ ਦਸ ਕੁ ਵਜੇ, ਬਸ ਦਸ ਕੁ ਵਜੇ ਕੰਪਾਈਨਾਂ ਚੱਲ ਪੈਂਦੀਆਂ, ਉਦੋਂ ਲਾਈਟ ਕੱਟ ਦਿੰਦੇ ਆ, ਫਿਰ ਛੇ ਜਾਂ ਸਾਢੇ ਕੁ ਛੇ ਦਾ ਟਾਈਮ ਹੁੰਦਾ, ਉਦੋਂ ਛੱਡਦੇ ਆ ਜੀ ਲਾਈਟ। ਅਤੇ ਲਓ ਜੀ, ਬਸ ਆਪਾਂ ਬਾਹਰ ਵੀ ਲਾਤੀ ਬੋਕਰ ਅਤੇ ਜਸ਼ਨ ਦੇ ਡੈਡੀ ਨੇ ਚੜ੍ਹਾਤੀ ਛਿੱਕਲੀ ਇਹਦੇ। ਅਤੇ ਬਸ ਜੀ, ਇਹ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਰੋਟੀ ਖਾਣ, ਕਿਉਂਕਿ ਕੱਲ੍ਹ ਕੱਲ੍ਹ ਵਾਲੀ ਵੀਡੀਓ 'ਤੇ ਜਸਵੀਰ ਭੈਣ ਕਹਿੰਦੀ ਸੀਗੀ, ਕਹਿੰਦੀ ਦੀਦੀ ਰੋਟੀ ਖਾਂਦੇ ਹੁੰਦੇ ਉਦੋਂ ਵੀ ਵੀਡੀਓ ਬਣਾਇਆ ਕਰੋ। ਅਤੇ ਮੈਂ ਅਤੇ ਜਸ਼ਨ ਦੇ ਡੈਡੀ ਖਾ, ਮੰਮੀ ਨੂੰ ਮੈਂ ਫੜਾਇਆ ਹੀ ਸੀ ਜੀ ਬੈਠਕ 'ਚ ਹੀ ਮੰਮੀ ਨੂੰ ਰੋਟੀ, ਮੰਮੀ ਖਾ ਰਹੇ ਸੀ ਅਤੇ ਅਸੀਂ ਅਸੀਂ ਡੱਬਾ ਚੱਕ ਲਿਆ ਸੀ ਕੋਲੇ ਅਤੇ ਬਸ ਖਾ ਰਹੇ ਸੀ ਅਸੀਂ ਦੋਨੇ। ਹੁਣ ਦੋ ਤਿੰਨ ਹੀ ਜਣੇ ਰਹਿ ਗਏ ਜੀ ਅਸੀਂ, ਅਤੇ ਬਸ ਥੋੜ੍ਹੀ ਜਿਹੀ ਰੋਟੀ ਬਣਦੀ ਹੈ ਬਸ, ਜਾਂ ਆਪਣੇ ਸ਼ੇਰੂ ਅਤੇ ਜਿੰਮੀ ਦੀ ਰੋਟੀ ਹੁੰਦੀ ਹੈ। ਅਤੇ ਤੁਹਾਨੂੰ ਪਤਾ ਹੀ ਹੈ ਜੀ, ਜੀਆਂ ਜਦੋਂ ਜਿੰਨੇ ਘਰ ਦੇ ਜੀਅ ਹੁੰਦੇ ਉਨਾ ਹੀ ਕੰਮ ਜ਼ਿਆਦਾ ਹੁੰਦਾ, ਜਦੋਂ ਜੀਅ ਘੱਟ ਜਾਂਦੇ ਆ, ਹੁਣ ਜਿਵੇਂ ਜਸ਼ਨ ਅਤੇ ਡੈਡੀ ਹੈ ਨਹੀਂ ਦੋਨੇ, ਤੁਹਾਨੂੰ ਪਤਾ ਉਸ ਹਿਸਾਬ ਨਾਲ ਕੰਮ ਵੀ ਥੋੜ੍ਹਾ ਫਿਰ ਵੀ ਘੱਟ ਜਾਂਦਾ ਹੈ ਨਾ। ਅਤੇ ਲਓ ਜੀ, ਜਸ਼ਨ ਦੇ ਡੈਡੀ ਤਾਂ ਜਿਵੇਂ ਥਾਲ ਵਗੈਰਾ 'ਚ ਹੀ ਖਾਂਦੇ, ਮੈਂ ਤਾਂ ਐਵੇਂ ਹੀ ਖਾ ਲੈਂਦੀ ਹੁੰਦੀ ਹਾਂ ਜੀ ਹੱਥਾਂ 'ਤੇ ਧਰ ਕੇ।
ਮੈਨੂੰ ਇੰਨਾ ਹੈ ਨਹੀਂ ਜੀ ਥਾਲ ਵਗੈਰਾ 'ਚ ਰੋਟੀ ਖਾਣ ਦਾ, ਬਸ ਐਂ ਵੀ ਜੇ ਤਾਂ ਕਦੇ ਜਿਵੇਂ ਗੰਢਾ ਵਗੈਰਾ ਚੀਰਨਾ ਹੋਵੇ ਤਾਂ ਉਦੋਂ ਤਾਂ ਭਲਾ ਥਾਲ ਥੂਲ ਲੈ ਲਈਏ, ਨਹੀਂ ਤਾਂ ਐਵੇਂ ਹੀ ਖਾ ਲਈਦੀ ਹੈ ਜੀ। ਬਸ ਜੀ ਇਹ ਤੋਂ ਬਾਅਦ ਆਪਾਂ ਆ ਗਏ ਸੀਗੇ ਆਪਣੇ ਕੱਪੜੇ ਪ੍ਰੈਸ ਕਰਨ, ਅਤੇ ਕਿਉਂਕਿ ਰੋਟੀ ਖਾਂਦੇ ਖਾਂਦੇ ਕਰਦੇ ਭੈਣ ਦਾ ਫੋਨ ਆ ਗਿਆ, ਕਹਿੰਦੀ ਵੀ ਆਪਾਂ ਚੋਰ ਮਾਰ ਜਾ ਵੜਦੇ ਹਾਂ। ਕਹਿੰਦੀ ਉੱਧਰੋਂ ਮੇਰੇ ਭਰਾ ਨੇ ਅਤੇ ਭਰਜਾਈ ਕਹਿੰਦੇ ਉਹ ਕਹਿੰਦੇ ਸੀ ਵੀ ਅਸੀਂ ਆ ਜਾਂਗੇ, ਚੱਲ ਤੁਸੀਂ ਆਉਣਾ ਤਾਂ ਕਹਿੰਦੇ ਆ ਜਾਓ। ਅਤੇ ਫਿਰ ਅਸੀਂ ਸਕੀਮ ਬਣਾ ਲਈ ਜੀ, ਅਸੀਂ ਆਖਿਆ ਚੱਲ ਵੀ ਤਲਵੰਡੀ ਸਾਬੋ ਉੱਥੇ ਤਾਂ ਨਹੀਂ ਜਾਈਦਾ ਦਮਦਮਾ ਸਾਹਿਬ ਤਾਂ, ਵੀ ਚਲੋ ਆਪਾਂ ਇੱਥੇ ਚੋਰ ਮਾਰ ਜਾ ਵੜਦੇ ਹਾਂ, ਕਿਉਂਕਿ ਪ੍ਰੀਤ ਵਰਗੀਆਂ ਬਾਹਲਾ ਕਰੀ ਜਾਂਦੀਆਂ ਸੀ, ਮੰਮੀ ਅਸੀਂ ਜਾਣਾ, ਮੰਮੀ ਅਸੀਂ ਜਾਣਾ। ਅਤੇ ਫਿਰ ਮੈਂ ਜਸ਼ਨ ਦੇ ਡੈਡੀ ਨੂੰ ਪੁੱਛ ਲਿਆ, ਮੈਂ ਕਿਹਾ ਜਾ ਵੜੇ, ਕਹਿੰਦੇ ਚਲੋ ਜਾ ਵੜੋ। ਕਹਿੰਦੇ ਸਾਡੇ ਇੱਥੇ ਜੀ ਬਸ ਪੰਜ ਕੁ ਕਿਲੋਮੀਟਰ ਹੈ, ਦਸ ਮਿੰਟ ਲੱਗਦੇ ਆ ਬੱਸ 'ਤੇ ਸਾਨੂੰ, ਦਸ ਵੀ ਨਹੀਂ ਲੱਗਦੇ, ਦਸ ਆਉਣ ਦੇ ਦਸ ਮਿੰਟ ਬਸ ਇੰਨੇ ਕੁ ਟਾਈਮ ਲੱਗਦਾ। ਅਤੇ ਬਸ ਜੀ ਫਿਰ ਆਪਾਂ ਕਰ ਲਈ ਸੀਗੀ ਤਿਆਰੀ, ਮੈਂ ਕਿਹਾ ਚਲੋ ਜਾ ਵੜਦੇ ਆਂਗੇ, ਚਲੋ ਵੀ ਚਲੋ ਨਾਲੇ ਤਾਂ ਅੱਜ ਸੰਗਰਾਂਦ ਹੈ, ਨਾਲੇ ਵਿਸਾਖੀ ਹੈ, ਚਲੋ ਗੁਰਦੁਆਰਾ ਸਾਹਿਬ ਊਂ ਤਾਂ ਨਹੀਂ ਜਾਈਦਾ ਰੋਜ਼, ਜਿਵੇਂ ਆਪਣੀ ਢਾਣੀ ਬਹੁਤ ਜ਼ਿਆਦਾ ਦੂਰ ਹੈ ਜੀ ਹੈ ਨਾ। ਅਤੇ ਚਲੋ ਮੈਂ ਕਿਹਾ ਚੱਲ ਅੱਜ ਵੀ ਸੰਗਰਾਂਦ ਦਾ ਨਾਲੇ ਤਾਂ ਵਧੀਆ, ਨਾਲੇ ਵਿਸਾਖੀ ਦਾ ਦਿਹਾੜਾ, ਅਤੇ ਮੈਂ ਕਿਹਾ ਚਲੋ ਅੱਜ ਆਪਾਂ ਜਾ ਵੜਦੇ ਹਾਂ। ਅਤੇ ਇੱਥੇ ਜੀ ਮੰਮੀ ਨੇ ਵੀ ਤਿਆਰੀ ਕਰ ਲਈ ਸੀਗੀ ਮਾਮੇ ਕੇ ਪਿੰਡ ਜਾਣ ਦੀ, ਕਿਉਂਕਿ ਮੰਮੀ ਦੀ ਢੂਈ ਹਜੇ ਇੱਥੋਂ ਸੈੱਟ ਨਹੀਂ ਆਈ, ਕਈ ਡਾਕਟਰ ਬਦਲਤੇ। ਅਤੇ ਉਹ ਮਾਮਾ ਕਹਿੰਦਾ ਚੱਲ ਤੂੰ ਇੱਥੋਂ ਆ ਜਾ, ਉੱਥੇ ਪਤਾ ਨਹੀਂ ਤਾਂ ਸਿੰਘੋ ਆਖਦੇ ਸੀ, ਪਤਾ ਨਹੀਂ ਸੀਤੋ, ਇਹੋ ਜਿਹਾ ਪਿੰਡ ਦਾ ਨਾਂ ਲੈਂਦੇ ਸੀਗੇ। ਕਹਿੰਦੇ ਵੀ ਚਲੋ ਉੱਥੇ ਮੈਂ ਦਿਖਾ ਲਿਆਉਂਗਾ। ਅਤੇ ਤਾਂ ਕਰਕੇ ਜੀ ਮੰਮੀ ਨੇ ਤਿਆਰੀ ਕਰ ਲਈ ਸੀ ਮਾਮੇ ਕੇ ਪਿੰਡ ਜਾਣ ਦੀ, ਅਤੇ ਆਪਾਂ ਤਿਆਰੀ ਕਰ ਲਈ ਸੀ ਚੋਰ ਮਾਰ ਜਾਣ ਦੀ ਜੀ ਬਸ। ਅਤੇ ਬਾਕੀ ਜੀ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਾਂਗੇ, ਅਤੇ ਬਾਕੀ ਜਿਹੜੀ ਆਪਾਂ ਚੋਰ ਮਾਰ ਮੇਲੇ 'ਤੇ ਜਾਵਾਂਗੇ ਉਹ ਵੀਡੀਓ ਆਪਾਂ ਵੀ ਉਹ ਆਪਾਂ ਕੱਲ੍ਹ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਜੀ ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜੇ ਉਹ ਵੀਡੀਓ ਐਡ ਕਰਦੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਸੀਗੀ। ਅਤੇ ਤੁਹਾਨੂੰ ਪਤਾ ਹੀ ਹੈ ਜੀ ਆਪਣੇ ਵਾਈਫਾਈ ਨਹੀਂ ਲੱਗਿਆ, ਫਿਰ ਟਾਈਮ 'ਤੇ ਵੀਡੀਓ ਨਹੀਂ ਹੋਣੀ ਸੀ ਅਪਲੋਡ ਹੈ ਨਾ, ਅਤੇ ਕਿਉਂਕਿ ਵੀਡੀਓ ਜ਼ਿਆਦਾ ਹੀ ਲੰਮੀ ਹੋ ਜਾਣੀ ਸੀਗੀ। ਅਤੇ ਉਹ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ, ਅਤੇ ਬਾਕੀ ਉਹ ਵੀਡੀਓ 'ਚ ਆਪਾਂ ਤੁਹਾਡੇ ਨਾਲ ਸ਼ਾਮ ਦੇ ਕੰਮ ਧੰਦੇ ਹੋਰ ਐਡ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਬਾਕੀ ਜੀ ਜੇਕਰ ਤੁਹਾਨੂੰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਸੋਹਣਾ ਜਿਹਾ ਕਮੈਂਟ ਕਰ ਦਿਓ, ਨਾਲੇ ਲਾਈਕ ਕਰ ਦਿਓ, ਅਤੇ ਬਾਕੀ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਆਪਣੇ ਸਬਸਕ੍ਰਾਈਬਰ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਕਰਕੇ ਗੇਨ ਹੋ ਸਕਣ, ਹੋਰ ਵੱਧ ਸਕਣ। ਤਾਂ ਬਾਕੀ ਜੀ ਪਲੀਜ਼ ਜਿਨ੍ਹਾਂ ਨੇ ਆਪਣੀ ਵੀਡੀਓ ਨੂੰ ਇੱਥੋਂ ਤੱਕ ਵਾਚ ਕਰਿਆ ਸਾਰਿਆਂ ਨੇ, ਉਹਨਾਂ ਦਾ ਦਿਲੋਂ ਧੰਨਵਾਦ ਜੀ। ਅਤੇ ਜਿਨ੍ਹਾਂ ਨੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਕੀ ਸਾਰਿਆਂ ਨੂੰ ਸਾਡੇ ਵੱਲੋਂ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।